ਪਿੰਡਾਂ ਦੇ ਵਿੱਚ ਦੇਖ ਲਈਏ, ਜਿਨ੍ਹਾਂ ਦਾ ਦਿਹਾੜਾ ਮਨਾਉਂਦੇ ਆ ਉਹਨਾਂ ਨੂੰ ਤਾਂ ਪੁੱਠਾ ਕੀਤਾ, ਪੁੱਠਾ ਕਰਕੇ ਸਾਰੀ ਖੱਲ ਤਾਰ ਦਿੱਤੀ। ਉਹਨਾਂ ਦੇ ਘਰ ਦੇ ਮਾਤਾ ਜੀ ਦੀ, ਸਾਡੀ ਮਾਤਾ ਲੱਗੀ, ਉਹਨਾਂ ਦੇ ਘਰ ਦੇ ਧਰਮ ਪਤਨੀ ਦੀ ਖੱਲ ਤਾਰ ਦਿੱਤੀ, ਦੋ ਬੇਟਿਆਂ ਨੂੰ ਤਸੀਹੇ ਦਿੱਤੇ, ਜੋ ਧਰਮ ਪਤਨੀ ਸੀ ਉਹਨਾਂ ਨੂੰ ਤਸੀਹੇ ਦਿੱਤੇ, ਬਾਬਾ ਜੀ ਦੀ ਖੱਲ ਉਤਾਰੀ, ਧਰਮ ਪਤਨੀ ਨੂੰ ਤਸੀਹੇ ਦਿੱਤੇ, ਬੇਟਿਆਂ ਨੂੰ ਤਸੀਹੇ ਦਿੱਤੇ, ਨੂੰਹ ਨੂੰ ਤਸੀਹੇ ਦਿੱਤੇ। ਤੇ ਜੇ ਆ ਬਾਰਨ ਪਿੰਡ ਤੇ ਨਾਲ ਦੇ ਇਲਾਕਿਆਂ ਦੇ ਵਿੱਚ ਜਿਹੜੇ ਆ ਹੋਠਾਂ ਦੇ ਵਿੱਚ ਤੰਬਾਕੂ ਫਸਾਈ ਫਿਰਦੇ ਆ, ਇਹ ਰਹਿਣ ਯੋਗ ਹੈਗੇ ਨੇ ਉਹਨਾਂ ਸ਼ਹੀਦਾਂ ਦੀ ਧਰਤੀ ਤੇ? ਅਸੀਂ ਤੰਬਾਕੂ ਖਾ ਸਕਦੇ ਹਾਂ? ਸਾਡੇ ਮਹਾਂਪੁਰਖਾਂ ਨੇ ਤਾਂ ਤੰਬਾਕੂ ਦੀ ਪੰਡ ਚੱਕਣ ਦੇ ਉੱਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨ ਨੂੰ ਕਮਾਇਆ। ਇਹ ਨਹੀਂ ਹੋ ਸਕਦਾ, ਇਹ ਨਹੀਂ ਹੁੰਦਾ ਵੀ ਪੰਡ ਚੱਕ ਕੇ ਸਿਰ ਤੇ ਰੱਖ ਦੇਂਗਾ ਤੂੰ, ਇਹ ਨਹੀਂ ਹੁੰਦਾ। ਕੋਈ ਗੱਲ ਨਹੀਂ, ਮਨ ਨਾਸ਼ ਤੋਂ ਉੱਪਰ ਹੈ। ਆਹ ਸਰੀਰ ਰੂਪੀ ਕੱਪੜਾ ਤੁਸੀਂ ਵੱਢ ਦੋ, ਕੱਟ ਦੋ, ਮਨ ਅਮਰ ਹੈ। ਮੈਨੂੰ ਕਲਗੀਆਂ ਵਾਲੇ ਦਾ ਘਰ ਮੇਰਾ ਸੱਚਖੰਡ ਪਤਾ, ਉੱਥੇ ਜਾ ਬੈਠਾਂਗੇ। ਇੱਥੇ ਅੱਜ ਇੱਥੇ ਧਰਤੀ ਤੇ ਹੈ, ਇਹਨੂੰ ਵੱਢ ਦੋ, ਨਿਰੰਕਾਰ ਦੇ ਦੇਸ਼ 'ਚ ਚਲੇ ਜਾਂਗੇ। ਅਸੀਂ ਕਿਹੜਾ ਮਰ ਜਾਣਾ? ਫੇਰ ਕਿਤੇ ਡਿਊਟੀ ਲਾਵੇਗਾ, ਫੇਰ ਆ ਜਾਵਾਂਗੇ। ਖਤਮ ਥੋੜੀ ਨਾ ਕਰ ਲਓਗੇ ਸਾਨੂੰ। ਸ਼ਹੀਦ ਕਿਤੇ ਜੰਮਣ ਮਰਨ 'ਚ ਥੋੜੀ ਨਾ ਹੁੰਦੇ ਆ। ਸ਼ਹੀਦਾਂ ਨੂੰ ਖਤਮ ਥੋੜੀ ਨਾ ਕੀਤਾ ਜਾ ਸਕਦਾ। ਉਹ ਤਾਂ ਅਕਾਲ ਪੁਰਖ ਦੀ ਫੌਜ ਹੈ, ਭਾਣੇ ਵਿੱਚ ਚੱਲਦੇ ਆ, ਇੱਥੇ ਸਰਗੁਣ ਰੂਪ ਦੇ ਵਿੱਚ ਵਿਚਰਦੇ ਆ। ਜਦੋਂ ਡਿਊਟੀ ਹੋਈ ਵੀ ਆ ਜਾਓ ਵਾਪਸ, ਜਾ ਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠ ਜਾਂਦੇ। ਫੇਰ ਕਿਤੇ ਖਾਲਸੇ ਦੀ ਡਿਊਟੀ ਲੱਗੀ, ਫੇਰ ਦੁਬਾਰਾ ਦੇਹ ਵਿੱਚ ਆ ਜਾਂਦੇ ਆ। ਤੇ ਉਹ ਤਾਂ ਵਿਚਰਦੇ ਰਹਿੰਦੇ ਆ, ਉਹਨਾਂ ਨੂੰ ਕਾਹਦਾ ਡਰ ਹੈ? ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ। ਸਰਗੁਣ ਨਹੀਂ ਤਾਂ ਨਿਰਗੁਣ ਚ ਬੈਠ ਜਾਂਗੇ, ਨਿਰਗੁਣ ਨਹੀਂ ਤਾਂ ਸਰਗੁਣ ਚ ਆ ਜਾਂਗੇ, ਉਹਦਾ ਹੁਕਮ ਹੈ। ਤੇ ਸਾਡੇ ਇਲਾਕੇ ਦਾ ਕੀ ਹਾਲ ਹੈ, ਪੰਜਾਬ ਦਾ ਕੀ ਹਾਲ ਹੈ? ਉਹ ਮਹਾਂਪੁਰਖਾਂ ਦੀਆਂ ਕਮਾਈਆਂ ਨੇ, ਆਹ ਕਮਾਈ ਆ ਉਹਨਾਂ ਦੀ ਵੀ ਅੱਜ ਦੋ ਸੌ ਬਹੱਤਰ ਸਾਲ ਹੋ ਗਏ ਉਹਨਾਂ ਦਾ ਜਸ ਗਾਇਆ ਜਾ ਰਿਹਾ ਹੈ। ਤੇ ਜਿਹੜੇ ਜੀਭ ਦੇ ਥੱਲੇ ਆ, ਜਿਹੜੇ ਬੁੱਲਾਂ ਦੇ ਵਿੱਚ ਫਸਾਉਂਦੇ, ਇਹਨਾਂ ਦਾ ਜਸ ਗਾਇਆ ਜਾਊ? ਇਹ ਇੱਥੇ ਵੀ ਨਰਕਾਂ ਦੇ ਭਾਗੀ ਆ। ਤੇ ਜਿਹੜਾ ਖਾਲਸੇ ਨੂੰ ਹੁਕਮ ਆ, ਗਾਹਾਂ ਦਰਗਾਹ ਦੇ ਦਰਵਾਜ਼ੇ ਨਹੀਂ ਖੁੱਲਦੇ, ਗਾਹਾਂ ਵੀ ਨਰਕਾਂ ਜਾਣਗੇ। ਕਿਉਂ? ਅਸੀਂ ਨਸ਼ੇ ਕਰਦੇ ਆ। ਮਹਾਰਾਜ ਦਾ ਹੁਕਮ ਨਹੀਂ ਹੈ ਨਸ਼ੇ ਕਰਨ ਦਾ। ਮੈਂ ਪਹਿਲੋਂ ਗੱਲ ਦੀ ਸ਼ੁਰੂਆਤ ਕੀਤੀ ਹੈ, ਗੁਰੂ ਦਾ ਕੀ ਹੁੰਦਾ? ਬਚਨ ਹੁੰਦਾ। ਹੋਰ ਗੁਰੂ ਦੀ ਸੇਵਾ ਕਿਵੇਂ ਕਰ ਸਕਦੇ ਹੋ ਤੁਸੀਂ? ਗੁਰੂ ਦਾ ਬਚਨ ਹੈ ਤੰਬਾਕੂ ਦੇ ਨੇੜੇ ਨਹੀਂ ਜਾਣਾ, ਗੁਰੂ ਦਾ ਬਚਨ ਹੈ ਨਸ਼ਿਆਂ ਦੇ ਨੇੜੇ ਨਹੀਂ ਜਾਣਾ। ਤੰਬਾਕੂ ਲਾਈ ਜੋ, ਨਸ਼ੇ ਲਾਈ ਜੋ, ਤੇ ਗੁਰਦੁਆਰਾ ਸਾਹਿਬ ਲਿਆ ਕੇ ਸੋਨੇ ਦਾ ਛਤਰ ਚੜਾ ਦਿਓ, ਉਹਦੇ ਨਾਲ ਗੁਰੂ ਖੁਸ਼ ਹੋ ਜਾਊਗਾ? ਮਹਾਰਾਜ ਦਾ ਰਮਾਲਾ ਸਾਹਿਬ ਸੋਨੇ ਦੀ ਕਢਾਈ ਵਾਲਾ ਚੜਾ ਦਿਓ, ਗੁਰੂ ਖੁਸ਼ ਹੋ ਜਾਊਗਾ? ਮੈਂ ਪਹਿਲੋਂ ਇਹ ਗੱਲ ਕਹੀ ਹੈ, ਨਹੀਂ ਹੁੰਦਾ। ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ। ਉਸ ਤਰ੍ਹਾਂ ਦਾ ਕਹਿੰਦੇ ਮੇਰਾ ਖਾਲਸਾ ਮੈਨੂੰ ਪ੍ਰਵਾਨ ਹੈ, ਬਸਤਾ ਟੂਟੀ ਝੁੰਪੜੀ ਚੀਰ ਸਭ ਛਿੰਨਾ, ਭਾਵੇਂ ਟੁੱਟੀ ਝੋਪੜੀ ਚ।